ਸਾਸ਼ਿਕਾਲ ਦਰਸ਼ਕੋ ਮੈਂ ਤੁਹਾਡਾ ਆਪਣਾ ਸੁਖ ਨਨ ਵਾਲੀ ਐਸੋ ਤੁਸੀਂ ਦੇਖ ਰਹੇ ਹੋ ਪੰਜਾਬ ਦੀ ਆਵਾਜ਼ ਚੈਨਲ ਦੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ ਜੇ ਅੱਜ ਗੱਲ ਕਰੀਏ ਠਾਣਾ ਪੈਣੀ ਮੀਆਂਖਾ ਦੇ ਹਲਕੇ ਪਿੰਡ ਬੁੱਢੇਬਾਲੇ ਤੋਂ ਐਸਪੀ ਡੀ ਐਸਪੀ ਸਾਹਿਬ ਜਿਹੜੇ ਨੇ ਬਲਵਿੰਦਰ ਸਿੰਘ ਰੰਦਾਵਾ ਅਤੇ ਨਾਲ ਡੀਐਸਪੀ ਰਾਜਵੀਰ ਸਿੰਘ ਨਾਲ ਐਸਐਚਓ ਸੁਮਨਪ੍ਰੀਤ ਕੌਰ ਨਾਲ ਵੱਡੀ ਕਾਰਵਾਈ ਜਰੀ ਕੀਤੀ ਗਈ ਹੈ ਪਿੰਡ ਬੁੱਢੇਬਾਲੇ ਦੇ ਵਿੱਚ ਜਿਹੜੀ ਨਜਾਇਜ਼ ਸ਼ਰਾਬ ਅਤੇ ਲਾਂਹ ਦੀ ਬਰਾਮਦਗੀ ਹੋਈ ਆ ਬਹੁਤ ਵੱਡੇ ਪမာਣੇ ਦੇ ਜਿਹੜੀਆਂ 7 ਤਰਪਾਲਾਂ ਜਿਹੜੀਆਂ ਸ਼ਰਾਬ ਦੀਆਂ ਫੜੀਆਂ ਗਈਆਂ ਤੇ ਦੋ ਡਰਮ ਜਿਹੜੇ ਆ ਨਾਲ ਲਾਂਦੇ ਫੜੇ ਗਏ ਨੇ ਉਹ ਡਿਸਟਰੋਏ ਕਰਕੇ ਇਹਦਾ ਮਾਮਲਾ ਦਰਜ ਕਰ ਲਿਆ ਗਿਆ ਆ ਸੋ ਕੀ ਕੁਝ ਕਹਿ ਰਹੇ ਨੇ ਆਹ ਕਰਦਿਆਂ ਗੱਲ ਐਸਪੀ ਰੰਦਾਵਾ ਸਾਹਿਬ ਨਾਲ ਹਾਂਜੀ ਸਰ ਸਰਚ ਦੌਰਾਨ ਬਹੁਤ ਵੱਡੇ ਪမာਣੇ ਦੇ ਜਿਹੜੀ ਅੱਜ ਲਾਂਨ ਬ੍ਰਾਮਤ ਹੋਈ ਹੈ ਕਿਹੜੇ ਪਿੰਡਾਂ ਤੋਂ ਤੇ ਕਿਹੜੇ ਲੋਕਾਂ ਤੋਂ ਬ੍ਰਾਮਤ ਹੋਈ ਹੈ ਜੀ ਮਾਨਜੋਗ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੀ ਹੈਗੀ ਆ ਸਾਡੇ ਮਾਨਜੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਜაძਾ ਉਹਨਾਂ ਦੇ ਨਿਰਦੇਸ਼ਾਂ ਦੇ ਤਹਿਤ ਸ਼੍ਰੀ ਹਰੀਸ਼ ਦਾਇਮਾ ਐਸਐਸਪੀ ਗੁਰਦਾਸਪੁਰ ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਅਲੱਗ-ਅਲੱਗ ਏਰੀਏ ਵਿੱਚ ਬਰਾ ਭੈਣੇ ਮੀਆਂ ਖਾਂ ਏਰੀਏ ਜਿਹੜਾ ਪੈਂਦਾ ਹੈਗਾ ਪਿੰਡ ਬੁੱਢਾ ਬੱਲਾ ਪੁਰਾਣਾ ਸ਼ਾਲਾ ਏਰੀਆ ਬਰਾਮਪੁਰ ਤੋਂ ਰਾਂਗਲਾ ਦੇਨਾ ਨਗਰੀ ਰੀਅ ਵਿੱਚ ਅਕਸਾਈ ਡਿਪਾਰਟਮੈਂਟ ਦੀ ਸਹਾਇਤਾ ਦੇ ਨਾਲ ਸਾਰੇ ਡੀਐਸਪੀ ਸਾਹਿਬਾਨ ਨੇ ਅਲੋਂਗ ਵਿਦ ਐਸਐਚਓਜ਼ ਯਾਨੀ ਪੁਲਿਸ ਪਾਰਟੀਆਂ ਤਿਆਰ ਕੀਤੀਆਂ ਗਈਆਂ ਸੀ ਸੋ ਅਕਸਾਈ ਦੇ ਇਸ ਬੰਦ ਵਿੱਚ ਪ੍ਰੋਪਰ ਕਸੋ ਆਪਰੇਸ਼ਨ ਚਲਾਇਆ ਗਿਆ ਸੋ ਸਰਚ ਦੇ ਦੌਰਾਨ ਤਕਰੀਬਨ 72000 ਐਮਐਲ ਨਜਾਇਜ਼ ਸ਼ਰਾਬਰੀ ਹੈਗੀ ਆ ਸਾਰੇ ਜਿਹੜੇ ਵਿੱਚ ਬਰਾਮਦ ਕੀਤੀ ਹੈ 1800 ਕਿਲੋ ਲਾਹਨ ਪੈਣੀਮੀਆ ਏਰੀਆ ਥਾਣੇ ਦੇ ਰੀ ਵਿੱਚ ਡੀਐਸਪੀ ਰਾਜबीर ਸਿੰਘ ਤੇ ਉਹਨਾਂ ਦੀ ਪੁਲਿਸ ਪਾਰਟੀ ਨੇ ਐਕਸਾਈਜ਼ ਵਿਭਾਗ ਦੇ ਸਹਿਯੋਗ ਨਾਲ ਜਿਹੜੀ ਹੈਗੀ ਸਰਚ ਆਪਰੇਸ਼ਨ ਦਰਿਆ ਤੇ ਨਾਲ ਜਿਹੜਾ ਬਾਹਰ ਏਰੀਆ ਉਹ ਚੱਕੀਤਾਗੌਰ ਵਿੱਚੋਂ ਸੱਤ ਤਰਪਾਲਾਂ ਜਿਨ੍ਹਾਂ ਵਿੱਚ ਨਜਾਇਜ਼ ਸ਼ਰਾਬ ਸੀ ਲਾਂਡ ਸੀ ਸੋ ਉਹ ਸੱਤ ਤਰਪਾਲਾਂ ਜਿਹੜੀਆਂ ਹੈਗੀਆਂ ਨੇ ਮੌਕੇ ਤੇ ਰੈਕਡ ਕੀਤੀਆਂ ਗਈਆਂ ਦੋ ਡਰਮ ਜਿਹੜੇ ਸੀਗੇ ਲਾਂ ਜਿਹੜੇ ਹੈਗੇ ਨੇ 2 200 ਲੀਟਰ ਵਾਲੇ 400 ਲੀਟਰ ਜਿਹੜੀ 400 ਕਿਲੋ ਲਾਂ ਜਿਹੜੀ ਸੀ ਮੌਕੇ ਤੋਂ ਬਰਾਮਦ ਹੋਈ ਉਹ ਵੀ ਦਸਟ੍ਰਾਈਕ ਕੀਤੀ ਗਈ। ਸੋ ਪ੍ਰੋਪਰ ਉਸ ਏਰੀਆ ਦੀ ਵੀਡੀਓਗ੍ਰਾਫੀ ਕੀਤੀ ਗਈ। ਸੋ ਇਸ ਤੋਂ ਇਲਾਵਾ ਸਾਰੇ ਜਿਲੇ ਵਿੱਚ ਦੇ 11 ਟੋਟਲ ਮੁਕੱਰਮੇ ਦਰਜ ਹੋਏ ਨੇ ਐਕਸਾਈਜ਼ ਦੇ। ਸੋ ਇਸ ਜਿਹੜੀ ਹੈਗੀ ਪ੍ਰੋਪਰ ਜਿਹੜੀ ਹੈਗੀ ਰਿਕਵਰੀ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਸਾਰੇ ਜ਼ਿਲ੍ਹੇ ਵਿੱਚ ਜਿਹੜੀ ਟੋਟਲੀ ਵੈਪਨ ਦੀ ਡਿਪੋਜ਼ੀਸ਼ਨ ਹੈਗੀ ਆ ਤਕਰੀਬਨ 2637 ਵੈਪਨ ਜਿਹੜੇ ਡਿਪੋਜ਼ਿਟ ਹੋਏ ਨੇ ਹੁਣ ਤੱਕ ਤੇ 4600 ਦੇ ਕਰੀਬ ਜਿਹੜੇ ਵੈਪਨ ਅਜੇ ਪੈਂਡਿੰਗ ਨੇ ਸੋ ਸਾਡੀ 36% ਦੇ ਕਰੀਬ ਜਿਹੜੇ ਵੈਪਨ ਜਿਹੜੇ জমা ਹੋ ਚੁੱਕੇ ਨੇ ਸੋ ਇਸ ਤੋਂ ਇਲਾਵਾ 99% ਜਿਹੜੇ ਹੈਗਾ ਪ੍ਰਿਵੈਂਟ ਜਿਹੜੇ 99 ਦੇ ਕਰੀਬ ਪ੍ਰਿਵੈਂਟਿਵ ਐਕਸ਼ਨ ਹੋਏ ਨੇ ਪੀਓ 11 ਪੀਓ ਹੁਣ ਤੱਕ ਰੈਸਟ ਕੀਤੇ ਨੇ 16 ਮਾਰਚ ਤੋਂ ਬਾਅਦ ਸੋ ਨੋਨ ਅਵੇਲੇਬਲ ਵਾਰੈਂਟੀ ਜਿਹੜੇ ਹੈਗੇ ਨੇ ਉਹ ਸੀ 11 ਦੇ ਕਰੀਬ ਜਿਹੜੇ ਹੈਗੇ ਨੇ ਐਗਜ਼ੀਕਿਊਟ ਕਰਵਾਏ ਨੇ ਇੱਕ ਪ੍ਰੋਲ ਜੰਪਰ ਅਰੈਸਟ ਕੀਤਾ ਸੋ ਅਲੱਗ-ਅਲੱਗ ਹੈਡ ਤੇ ਏਰੀਆ ਹੈਗੀ ਹੈ ਪ੍ਰੋਪਰ ਜਿਹੜੀ ਮਾਨ ਜੋ ਕਮਿਸ਼ਨ ਨਹੀਂ ਰਹਾ ਤਾਂ ਉਹ ਤਾਂ ਕੁਝੜੀ ਹੈਗੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਸੋ ਸਰ ਬੁੱਟਾ ਬੰਨਾ ਕੋਈ ਮੁਜਰਮ ਵੀ ਕਾਬੂ ਆਇਆ ਨਹੀਂ ਕੋਈ ਨਹੀਂ ਬੁੱਟਾ ਬੰਲਾ ਤੋਂ ਸਰਚ ਕੀਤੀ ਗਈ ਹੈ ਲੇਕਿਨ ਉਹ ਬਾਅਦ ਵਿੱਚ ਇਹ ਗੱਲ ਵੈਰੀਫਾਈ ਕਰਾਂਗੇ ਕੇਸ ਇਸ ਕਰਕੇ ਉਹ ਸਵੇਰ ਜਿਹੜੀ ਹੈਗੀ ਹੈ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਇਸ ਨੂੰ ਸਰੇ ਲੌਇਨ ਆਰਡਰ ਨੂੰ ਕਿਸ ਤਰੀਕੇ ਨਾਲ ਇਹ ਰਾ ਚੋਣ ਕਮਿਸ਼ਨ ਦੇ ਦੇਣ ਤੇਰਾ ਮੈਂਟੇਨ ਰੱਖਿਆ ਜਾ ਉਹ ਗਾਈਡਲਾਈਨਸ ਕੀ ਨੇ ਹੁੰਦੀਆਂ ਉਹ ਮਾਨਜੋਗ ਕਮਿਸ਼ਨ ਹੁੰਦੀਆਂ ਰਤਨ ਦੇ ਮੁਤਾਬਕ ਸਾਡੇ ਐਸਪੀ ਸਾਹਿਬ ਵੱਲੋਂ ਜਾਂ ਮਾਨਜੋਗ ਡੀਜੀਪੀ ਸਾਹਿਬ ਵੱਲੋਂ ਵੀ ਜਿਹੜੀ ਜਿਹੜੀ ਗਾਈਡਲਾਈਨ ਪ੍ਰੋਪਰ ਟਾਈਮ ਟੂ ਟਾਈਮ ਦਿੱਤੀ ਜਾਂਦੀਆਂ ਨੇ ਸੋ ਮੇਨ ਜਿਹੜੀ ਇਲੈਕਸ਼ਨ ਹੈਗੇ ਫਰੀ ਐਂਡ ਫੇਅਰ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਤੁਸੀਂ ਫਰੀ ਐਂਡ ਫੇਅਰ ਇਲੈਕਸ਼ਨ ਜਿਹੜੀ ਹੈਗੀ ਹੈ ਇਹ ਵਿੱਚ ਨੇਪਰੇ ਚਾੜ੍ਹ ਨਹੀਂ ਪ੍ਰੋਪਰ ਪੁਲਿਸ ਨੂੰ ਸਹਿਯੋਗ ਦਿਓ ਕਿਸੇ ਵੀ ਮਾਰੇ ਅਨਸਰ ਤੋਂ ਕਿਸੇ ਵੀ ਮਾਰੇ ਬਦਲਣ ਦੀ ਲੋੜ ਨਹੀਂ ਸੋ ਉਹਨੂੰ ਮੇਨਟੇਨ ਰੱਖਣ ਲਈ ਜਿਹੜੇ ਮਾਰੇ ਲੋਕਾਂ ਨੂੰ ਇੱਕ ਸਖਤ ਵਾਰਨਿੰਗ ਹੈ ਵੀ ਤੁਸੀਂ ਇਹ ਚੀਜ਼ ਤੇ ਬੜਾ ਕਿਸੇ ਨਾਲ ਵੀ ਨਰਮਾਈ ਨਹੀਂ ਵਰਤੀ ਜਾਊਗੀ ਸੋ ਉਹਨੂੰ ਕੰਟਰੋਲ ਕਰਨ ਲਈ ਇਲਾਕੇ ਵਿੱਚ ਜੋ ਫੌਜ ਦੀ ਮਬਿਲਾਈਜੇਸ਼ਨ ਟਾ ਪੈਰਾਮੈਟਰੀ ਫੋਰਸ ਜਿਹੜੀ ਹੈਗੀ ਹੈ ਪ੍ਰੋਪਰ ਉਹ ਤੀਬਰਤਾ ਤੋਂ ਕੀਤੀ ਜਾ ਰਹੀ ਹੈ ਸਰ ਲੱਗਦਾ ਨਹੀਂ ਕਿ ਥਾਣਿਆਂ ਦੇ ਵਿੱਚ ਮੁਲਾਜ਼ਮ ਘੱਟ ਹੋਣ ਕਰਕੇ ਇਸ ਤਰੀਕੇ ਦੀਆਂ ਲੋਕੀ ਜਿਹੀਆਂ ਸ਼ਰਾਰਤਾਂ ਕਰਦੇ ਨੇ ਕਿ ਜਿਹੜੇ ਥਾਣਿਆਂ ਦੇ ਵਿੱਚ ਮੁਲਾਜ਼ਮ ਜਿਹੜੇ ਵਧਾਏ ਜਾਣ ਕਿਉਂਕਿ ਇਹਦੇ ਕ੍ਰਾਈਮ ਨੂੰ ਜਾਂ ਕਿਸੇ ਵੀ ਨਜਾਇਜ਼ ਸ਼ਰਾਬ ਵੱਲੋਂ ਛੇਤੀ ਨੱਥ ਪਾਈ ਜਾ ਸਕੇ ਬਿਲਕੁਲ ਠੀਕ ਹੈ ਲੇਕਿਨ ਜਿੰਨੀ ਫੋਰਸ ਦੀ ਨਫਰੀ ਦੀ ਹੈ ਲੇਕਿਨ ਜਿੰਨੀ ਕੋ ਉਸ ਸਾਹ ਨਾਲ ਮੌਕੇ ਤੋਂ ਅਸੀਂ ਨਜਾਗਤ ਦੇ ਦੇ ਹੋਏ ਜਿੰਨੀ ਵਾਰ ਤੋਂ ਵਾਰ ਜਿਹੜੀ ਹੈਗੀ ਪ੍ਰੈਜੈਂਸ ਹੈ ਇੱਕ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਇਹ ਸਾਰੇ ਏਰੀਆ ਨੂੰ ਕਵਰ ਕਰੀਏ ਔਰ ਘੱਟੋ ਘੱਟ ਫੋਰਸ ਨਾਲ ਵੱਧ ਤੋਂ ਵੱਧ ਏਰੀਆ ਆਪਣੇ ਸਾਹਮਣੇ ਅਸੀਂ ਕਵਰ ਕਰੀਏ ਲੇਕਿਨ ਸੋ ਇਹ ਫੋਰਸ ਕਾਫੀ ਉਪਰੋ ਜਿਹੜੀ ਹੈਗੀ ਇਹ ਨਵੀਂ ਪਰਤੀ ਵੀ ਹੁਣ ਹੋ ਰਹੀ ਹੈ ਸੋ ਇਸ ਚੀਜ਼ ਦੀ ਵੀ ਹੁਣ ਕਮੀ ਪੂਰੀ ਹੋ ਜਾਊਗੀ ਧੰਨਵਾਦ ਇਹ ਕਿਸ ਕਿਦਾਂ ਨਹੀਂ ਤੂੰ ਇਧਰ ਦੀ ਆ ਓਏ ਜਲਦੀ ਦਾ ਇਧਰ ਆ ਜਾ ਤੂੰ ਰੋਡ ਦੇ ਕੇ ਰੋਡ ਦੇਖੋ ਇੱਥੇ ਹੈਗਾ ਨਾ ਜਮਾਨਤ ਦਾ ਕੱਢੇ ਲੈ ਜੀ ਜਮਾਨਤ ਹੋਣਾ ਐਸੇ ਲੱਗ ਚੱਗੇ ਜਮਾਨਤ ਤੇ ਹੋਣਾ ਆ ਜਾਓ ਫੇਰ ਇੱਧਰ ਦੀ ਆਹ ਹੈਗਾ ਰਾਮ ਅੱਜ ਰਾਮ ਨੇ ਲੋ ਰੱਖ ਲੈਣਾ ਚਾਹੀਦਾ ਇਹ ਜਾ ਫੋਟੋ ਖਿੱਚਾਉਣੀ ਨਾਲ ਆਹੋ ਫਿਰ ਇੱਧਰ ਹੋਣਾ ਮਾੜ ਪੁੱਦਰੇ ਨਾ ਪਾਰੀ ਕੋਲ ਹੁਣ ਹਿੱਚੇ ਵੜੀ ਇੱਧਰ ਫੜੇ ਫੜੇ ਫਿਲਿਪ ਤੁਲਿਓ ਨਵੇਂ ਕੋਈ ਖੜੋ ਮੈਂ ਨਾ ਤੰਗ ਨਹੀਂ ਕਰਾਂ ਨਾ ਕਦੇ ਖਿੱਚੀ ਦੇ ਕਿਉਂ ਆਹੋ ਫੋਟੋ ਖਿੱਚੀ ਦੇ ਉਹ ਉੱਥੋਂ ਖਿੱਚ ਕੇ ਦੀ ਫੋਟੋ ਨਾਲੀ